100 ਰੁਪਏ ਦੇ 5 ਪੈਕਟ, ਕਿਆ ਬਾਤ ਆ ਯਾਰ, ਹੈਂ ਸਸਤੀ ਹੋ ਗਈ ਬਾਈ ਇਹ। ਲੈ ਬਾਈ ਕਈ ਬਈ ਇੰਨੀ ਕੁ ਗੁੱਟੀ ਆ ਇਹ, ਕਿਲੋ 1.5 ਕਿਲੋ ਹੋਊਗਾ, 10 ਰੁਪਏ ਦੀ ਗੁੱਟੀ ਆ। ਮੈਂ ਨਾ ਆਹ ਰੁੱਤ 'ਚ ਵੀ ਤੁਹਾਨੂੰ 100 ਰੁਪਏ ਸੇਬ ਮਿਲ ਜਾਂਦੇ ਆ ਬਾਈ। ਹੋਰ ਕੀ ਚਾਹੀਦਾ ਨਾ, ਆਹ ਰੁੱਤ 'ਚ ਮਹਿੰਗੇ ਹੁੰਦੇ ਨਾ ਸੇਬ।
ਹਾਂ, ਬਿਲਕੁਲ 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 ਬਿਲਕੁਲ।
ਤੇ ਹੋਰ ਫੇਰ ਯਾਰ ਤੁਹਾਡੇ ਤੋਂ ਲੈਣ ਦਾ ਫਾਇਦਾ ਕੀ ਆਪਾਂ ਨੂੰ ਗੱਟਾ? ਤੇ ਬਾਈ ਇੱਕ ਆ ਗਿਆ ਜੀ।
ਮਾਲ ਮਾਲ ਦਾ ਫਰਕ ਹੁੰਦਾ।
ਭੁੱਖ ਲੱਗਦੀ ਆ ਸਬਜ਼ੀ ਮੰਡੀ ਦੇ ਵਿੱਚ, ਇਹਦੀ ਭੁੱਖ ਲੱਗ ਆਉਂਦੀ ਆ ਤੇ ਆ ਬਾਈ ਕੋਲੇ ਜ਼ਰੂਰ ਆਇਓ ਜੇ ਨਾਨ ਖਾਣ। ਪੂਰੇ ਘੈਂਟ ਹੁੰਦੇ ਬਾਈ ਨਾਨ ਆਪਣੇ। ਸਬਜ਼ੀ ਲੈਂਦੇ ਲੈਂਦੇ ਆਪਾਂ ਨੂੰ ਲੱਗੀ ਤੇ ਮੈਂ ਕਿਹਾ ਚੱਲ ਪਾਣੀ ਤਾਂ ਕਿੱਥੇ ਮਿਲਣਾ, ਤੇ ਮੈਂ ਕਿਹਾ ਜੂਸ ਹੀ ਪੀ ਗੰਨੇ ਦਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਚ ਬਾਈ ਜੀ ਸਵਾਗਤ ਕਰਦੇ ਆ। ਤੇ ਆਪਾਂ ਮੰਡੀ ਦੇ ਵਿੱਚ ਖੜੇ ਆ ਬਾਈ, ਸਬਜ਼ੀ ਮੰਡੀ ਦੇ ਵਿੱਚ, kotkapura ਦੀ ਸਬਜ਼ੀ ਮੰਡੀ ਦੇ ਵਿੱਚ। ਤੁਹਾਨੂੰ ਰੋਜ਼ ਦੀ ਤਰ੍ਹਾਂ ਵੀਰੋ ਅੱਜ ਰੇਟ ਵਿਖਾਉਂਦੇ ਆ। ਰੋਜ਼ ਦੀ ਨਹੀਂ ਕਹਿ ਸਕਦੇ ਵੀਰੋ, ਇੱਕ ਦੋ ਦਿਨ ਛੱਡ ਕੇ ਆਪਾਂ ਵੀਡੀਓ ਬਣਾਈ ਦੀ ਆ ਤੇ ਅੱਜ ਆਪਾਂ ਤਾਜ਼ੇ ਰੇਟ ਕਰਦੇ ਆ, ਪਤਾ ਵੀਰੋ ਕੀ ਕੀ ਰੇਟ ਚੱਲ ਰਹੇ ਆ। ਤੇ ਇੱਧਰ ਪਹਿਲਾਂ ਖੜੀ ਇੱਧਰ ਸਰਫ ਵਾਲੀ ਆਈ ਖੜੀ ਆ, ਇੱਧਰ ਕਹਿੰਦੇ ਪਤਾ ਨਹੀਂ 2 ਕਿਲੋ ਦੇਈ ਜਾਂਦੇ ਕਿੰਨੇ ਕਿੰਨੇ ਸਰਫ ਰਿੰਨ ਇਹ ਤਾਂ ਲੈ ਕੇ ਜਾਂਦੇ ਵਾਹ ਵਾਹ ਵੀਰ ਭਰਾ ਉਹ ਸਾਹਮਣੇ ਲਈ ਜਾਂਦੇ ਬਾਈ। ਤੇ ਅੱਜ ਪਹਿਲਾਂ ਆਪਾਂ ਰੇਟ ਰੂਟ ਪਤਾ ਕਰਕੇ ਆਉਂਦੇ ਆ, ਫੇਰ ਦੇਖਦੇ ਆ ਬਾਈ ਇੱਧਰ ਨੂੰ ਆ ਕੇ। ਲੈ ਬਾਈ ਆਜੋ ਕਰਾਂ ਦੀ ਵੇਖੀਏ ਹੁਣ ਰੇਟ ਕੀ ਕੀ ਚੱਲ ਰਹੇ ਆ ਬਾਈ ਸਬਜ਼ੀ ਮੰਡੀ ਦੇ ਵਿੱਚ। ਸਭ ਤੋਂ ਪਹਿਲੀ ਵੈਰਾਈਟੀ ਆ ਚੁੱਕੀ ਆ ਬਾਈ ਅੰਬ। ਕੀ ਰੇਟ ਕਰਦੇ ਬਾਈ? 50 ਰੁਪਏ ਕਿਲੋ ਬਾਈ ਅੰਬ ਆਉਣ ਲੱਗ ਗਿਆ ਹਰੇ। ਪਹਿਲਾਂ ਦੂਜੇ ਵੱਡੇ ਵੱਡੇ ਅੰਬ ਆਉਂਦੇ ਸੀ ਤੇ ਹੁਣ ਇਹ ਆਉਣੇ ਸ਼ੁਰੂ ਹੋ ਗਏ ਬਾਈ ਮੰਡੀ ਦੇ ਵਿੱਚ। ਤੇ ਅੰਗੂਰ ਬਾਈ ਕੀ ਰੇਟ ਆ? 450 ਰੁਪਏ ਦੀ ਪੇਟੀ। ਕਿੰਨੇ ਕਿਲੋ ਦੀ ਬਾਈ? 450 ਰੁਪਏ ਦੀ ਪੇਟੀ, 5 ਕਿਲੋ। ਆਪਣੇ ਕੋਲ ਬਾਈ ਅੰਗੂਰ ਹੋ ਗਏ। ਤੇ ਸੇਬ ਦੀ ਜੀ ਇਹ ਆ ਗਈ ਬਾਈ 1300 ਰੁਪਏ ਦੀ ਪੇਟੀ, ਅੱਜ ਦੇ ਰੇਟ ਆ ਬਾਈ ਇਹ kotkapura ਦੀ ਮੰਡੀ ਦੇ ਵਿੱਚ। ਇਹ ਕਿੰਨੇ ਕਿਲੋ ਬਾਈ? ਇਹ 10 ਕਿਲੋ ਹੋ ਗਿਆ ਨਾ, 1300 ਰੁਪਏ, 130 ਰੁਪਏ ਕਿਲੋ ਬਹਿ ਗਏ ਜਾਨੀ 130 ਰੁਪਏ ਕਿਲੋ ਸੇ ਅੰਗੂਰ ਦਾ ਹਿਸਾਬ ਕਿਤਾਬ ਲਾ ਲਿਓ ਵੀਰੋ। ਮਟਰ ਹੋ ਗਏ 70 ਰੁਪਏ ਕਿਲੋ। ਠੀਕ ਹੈ, ਇਹ ਕਿਹੜੇ ਟਾਈਮ ਦੇ ਆਈ ਜਾਂਦੇ ਮਟਰ? ਕੇ ਹਲੇ ਆਈ ਜਾਂਦੇ? ਸ਼ਿਮਲਾ, ਸ਼ਿਮਲਾ ਜਾਂਦਾ ਹੁਣ। ਠੀਕ ਆ, ਇਹ ਹੋ ਗਏ ਬਾਈ 70 ਰੁਪਏ ਕਿਲੋ ਮਟਰ। ਤੇ ਕੁਆਲਿਟੀ ਚੈੱਕ ਕਰੋ ਇੱਕ ਵਾਰੀ, ਵਧੀਆ ਹੁੰਦੇ ਲਵੇ ਜਾਨੀ ਵਧੀਆ। ਮਟਰ ਵਧੀਆ ਬਾਈ। ਬਾਈ ਮੂਲੀ ਦਾ ਕੀ ਰੇਟ ਆ ਜੀ? ਹਾਂ ਬਾਈ ਕੀ ਹਾਲ ਆ ਬਾਈ, ਹੋਰ ਠੀਕ ਆ? ਮੂਲੀ ਹੋ ਗਈ 15 ਰੁਪਏ ਤੇ ਖੀਰਾ ਬਾਈ? ਖੀਰਾ 5 ਰੁਪਏ। ਹਾਂ ਸਸਤਾ ਹੋ ਗਿਆ ਨਾ। ਇਹ ਮੂਲੀ ਬਾਈ ਆਪਣੇ ਦਾ ਹੁਣ ਖਤਮ ਜਾਨੀ। ਇਹ ਕਿੱਥੋਂ ਦੀ ਆਉਂਦੀ, ਸ਼ਿਮਲੇ ਦੀ?
ਨਹੀਂ, ਇਹ ਬਈ ਸ਼ਿਮਲੇ ਦੀ ਨਹੀਂ, ਲੋਕਲ ਹੀ ਹੈ।
ਲੋਕਲ ਹੀ ਆਈ ਜਾਂਦੀ ਹਲੇ ਯਾਰ, ਕਮਾਲ ਹੋ ਗਈ। ਹਾਂ ਠੀਕ ਆ ਬਾਈ ਮੂਲੀ ਤੇ ਉਹ ਮੈਨੂੰ ਲੱਗਦਾ ਮਟਰ ਤਾਂ ਬਾਹਰ ਦੇ ਹੋਣੇ ਆ ਹਨਾ। ਠੀਕ ਆ ਬਾਈ, ਓਕੇ ਬਾਈ।
ਇਹ ਧਨੀਏ ਦੀ ਗੁੱਟੀ ਕਿੰਨੇ ਦੀ ਹੈ ਜੀ?
ਧਨੀਆ 10 ਦੀ ਹੈ ਜੀ।
ਧਨੀਏ ਦੀ 10 ਦੀ। ਤੇ ਚੁਕੰਦਰ ਦਾ ਰੇਟ ਹੈ ਜੀ?
ਚੁਕੰਦਰ ਵੀ 10 ਦੀ ਗੁੱਟੀ ਆ।
ਇਹ ਵੀ 10 ਦੀ ਗੁੱਟੀ ਹੋਊਗੀ। ਇਹ ਕਿੰਨੇ ਕਿਲੋ ਹੋਊਗਾ ਬਾਈ ਇਹ, ਕਿ ਵੈਸੇ ਅੰਦਾਜ਼ੇ ਨਾਲ ਹੀ ਪਾਉਂਦੇ ਆ ਇਹ?
ਵੈਸੇ ਅੰਦਾਜ਼ੇ ਨਾਲ ਹੀ ਵੱਢਦੇ ਆ।
ਲਾ ਬਈ ਇੰਨੀ ਕੁ ਗੁੱਟੀ ਆ ਇਹ, ਕਿਲੋ 1.5 ਕਿਲੋ ਹੋਊਗਾ। 10 ਰੁਪਏ ਦੀ ਗੁੱਟੀ ਆ। ਮੈਂ ਨਾ ਜਮਾਂ ਜਾਇਜ਼ ਜਿਹਾ ਰੇਟ ਰੱਖਿਆ ਬਾਈਆਂ ਨੇ। ਇਹ ਬਾਈ ਸਿੱਧੀ ਖੇਤੋਂ ਹੀ ਲਿਆਉਂਦੇ ਆ, ਫਿਰ ਇੱਥੇ ਆ ਕੇ ਵੇਚਦੇ ਨੇ?
ਹਾਂ, ਸਿੱਧੀ ਖੇਤੋਂ ਲਿਆ ਕੇ ਇੱਥੇ ਵੇਚ।
ਪਾਲਕ ਬਾਈ ਜੀ?
ਪਾਲਕ ਵੀ ਆਪਣੀ ਇਹ 10 ਰੁਪਏ ਗੁੱਟੀ ਆ ਜੀ।
ਯਾਨੀ ਮੋਟਾ ਹਿਸਾਬ ਲਾਈਏ ਸਾਰੀ 10-10 ਰੁਪਏ ਦੀ ਗੁੱਟੀ। ਕੋਈ ਹੈਗੀ 20 ਵਾਲੀ ਵਿੱਚੋਂ?
ਨਹੀਂ, 20 ਵਾਲੀ ਨਹੀਂ, 10 ਵਾਲੀ ਹੈ।
ਸਾਰੀਆਂ 10 ਦੀਆਂ ਬਾਈ। ਇੱਧਰ ਧਨੀਆ ਪਿਆਗਾ, ਪਾਲਕ ਪਿਆਗਾ ਤੇ ਚੁਕੰਦਰ ਪਏ ਆ ਬਾਈ। ਤੇ ਇੱਧਰ ਆ ਗਿਆ ਪੂਤਨੇ ਦੀ ਗੁੱਟੀ, ਇਹ ਵੀ 10 ਦੀ। ਸਾਰਾ ਕੁਝ 10 10 ਦਾ ਬਾਈ ਨੇ ਸੇਲ ਹੀ ਲਾਈ ਵੀ ਆ 10 ਰੁਪਏ ਦੀ ਝੋਟਾ ਮਿਲਾ ਕੇ। ਤੇ ਬਾਈ ਇਹ ਖੇਤੋਂ ਸਿੱਧਾ ਮਾਲ ਲਿਆਉਂਦੇ ਆ, ਆਏ ਨਹੀਂ ਬਾਈ।
ਹਾਂਜੀ।
ਅਰਬੀ ਬਾਈ?
ਅਰਬੀ ਵਿਕੀ 40 ਰੁਪਏ ਕਿਲੋ।
ਅਰਬੀ ਹੋ ਗਈ ਬਾਈ 40 ਰੁਪਏ, ਠੀਕ ਹੈ ਜੀ। ਜਿਵੇਂ ਸ਼ਿਮਲਾ ਮਿਰਚੀ?
ਸ਼ਿਮਲਾ ਮਿਰਚ 100 ਰੁਪਏ ਦਾ ਲਿਫਾਫਾ।
100 ਰੁਪਏ ਦਾ।
15 ਕਿਲੋ ਦਾ ਲਿਫਾਫਾ 100।
ਉਹ ਸਾਰਾ 100 ਰੁਪਏ ਦਾ।
100 ਰੁਪਏ ਦਾ।
ਲਾ ਬਈ, ਇਹ ਇੰਨੀ ਟੁੱਟ ਗਈ ਬਾਈ ਹੈ?
ਇਹ ਹੀ ਆ ਬਈ, ਪ੍ਰੋਡਕਸ਼ਨ ਵੱਧ ਗਈ ਨਾ।
ਜ਼ਿਆਦੇ ਸੀ ਮਤਲਬ ਹਨਾ ਰੇਟ।
ਪ੍ਰੋਡਕਸ਼ਨ ਵੱਧ ਗਈ, ਹਾਂ।
ਤੇ ਉਹ ਬਾਈ ਖੀਰੇ?
ਹਾਂਜੀ ਹਾਂਜੀ।
ਖੀਰੇ ਬਾਈ?
ਖੀਰਾ ਵਿਕਿਆ 10 ਰੁਪਏ ਕਿਲੋ।
ਖੀਰਾ ਵਿਕਿਆ ਬਾਈ 10 ਰੁਪਏ ਕਿਲੋ। ਤੇ ਮਟਰ ਦਾ ਗੱਟਾ ਬਾਈ?
ਮਟਰ 60 ਰੁਪਏ ਕਿਲੋ।
ਇਹ ਸਾਰਾ ਕਿੰਨੇ ਦਾ ਬਣ ਜੂ?
ਇਹ ਬਈ 25 ਕਿਲੋ ਦਾ ਗੱਟਾ ਹੁੰਦਾ।
ਠੀਕ ਆ।
ਹਾਂਜੀ ਹਾਂਜੀ।
12 ਤੇ 1300, 1300-1400 ਦਾ ਬਾਈ ਮਟਰ ਦਾ ਗੱਟਾ ਬਣ ਜੂ।
1300, 1300-1400 ਦੇ।
ਤੇ ਉਹ ਜਿਹੜੀ ਬਾਈ ਉਹ ਮੋਟੀ
1440 ਰੁਪਏ। ਮੋਟੀ ਮਿਰਚ 20 ਰੁਪਏ ਕਿਲੋ।
ਮੋਟੀ ਮਿਰਚ ਆ ਗਈ 20 ਰੁਪਏ ਕਿਲੋ। ਤੇ ਉਹ ਫਲੀਆਂ ਬਾਈ?
ਫਲੀਆਂ 60 ਰੁਪਏ ਕਿਲੋ ਗੁਆਰੇ ਦੀਆਂ।
ਗੁਆਰੇ ਦੀਆਂ। ਇਹ ਬਾਈ ਦੇਸੀ ਆਉਣ ਲੱਗ ਗਈਆਂ?
ਦੇਸੀ ਦੇਸੀ।
ਦੇਸੀ ਹੁੰਦੀਆਂ ਨੇ?
ਰਾਜਸਥਾਨ ਤੋਂ ਆਉਂਦੀਆਂ।
ਠੀਕ ਹੈ। ਨਹੀਂ, ਇੱਕ ਛੋਟੇ ਛੋਟੇ ਹੁੰਦੇ ਨੇ, ਉਹ ਲੱਗ ਗਈਆਂ?
ਉਹ ਵੀ ਆਉਣ ਲੱਗ ਗਈਆਂ।
ਉਹ ਕੀ ਰੇਟ ਆ?
120 ਰੁਪਏ ਵੀ।
ਉਹ 120 ਰੁਪਏ ਵੇਚਣੀਆਂ ਹੁਣ, ਵੇਚਣੀਆਂ ਹੁਣ ਹੈ?
ਹਾਂ, ਨਹੀਂ, ਹੁਣ ਵਿਕ ਗਈਆਂ।
ਜਾ ਯਾਰ, ਕਿਲੋ 2 ਕਿਲੋ ਰੱਖ ਲਿਆ ਕਰ ਮੇਰੇ ਹੱਥ।
ਕੋਈ ਗੱਲ ਨਹੀਂ ਬਾਈ, ਜ਼ਰੂਰ।
ਗਾਂਹ ਤੋਂ ਰੱਖਿਆ ਕਰੀ ਜ਼ਰੂਰ ਬਈ। ਠੀਕ ਆ ਬਾਈ, ਓਕੇ।
ਠੀਕ ਹੈ ਬਾਈ, ਓਕੇ।
ਮਿਹਰਬਾਨੀ। ਆ ਬੈਠੇ ਬਾਬੂ ਜੀ ਹੋਣੀ ਤੇ ਖੀਰੇ ਵੀ ਹੋ ਗਏ ਆਪਣੇ ਰੇਟ। ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ ਕੀ ਹਾਲ ਆ, ਠੀਕ ਆ? ਕੀ ਬਣਾਈ ਜਾਂਦਾ ਹੋਰ? ਹੋਰ ਬਾਬੂ ਜੀ, ਆ ਬਾਬੂ ਨਾਲ ਗੱਲਬਾਤ ਰੋਜ਼ ਕਰਕੇ ਜਾਂਦੇ ਆ, ਬਹੁਤ ਵਧੀਆ ਸੁਭਾਅ ਬਾਬੂ ਦਾ ਜੀ। ਆਇਆਂ ਨੂੰ ਤਾਂ ਠੀਕ ਹੈ ਜੀ। ਤੇ ਰੇਟ ਰੂਟ ਅੱਜ ਕਿਵੇਂ, ਮੰਦੇ ਕਿ ਚੰਗੇ? ਜਮਾਂ ਹੀ ਮੰਦੇ ਹੋ ਗਏ ਬਾਈ। ਇਹਨਾਂ ਦਾ ਬਾਈ ਜਿਵੇਂ ਬੈਂਗਣ ਪਏ, ਇਹਨਾਂ ਦਾ ਕੀ ਰੇਟ ਆ? ਇਹ ਆ ਗਏ ਬਾਈ 15 ਰੁਪਏ ਕਿਲੋ। ਇੱਕ ਗੱਲ ਤੁਹਾਨੂੰ ਦੱਸ ਦਈਏ ਵੀਰੋ, ਅੰਦਰਲੇ ਰੇਟ ਹੁੰਦੇ ਜਿਹੜੇ ਉਹ ਹੋਰ ਹੁੰਦੇ ਆ, ਇੱਥੋਂ ਇਕੱਠੀ ਚੀਜ਼ ਲੈਣੀ ਪੈਂਦੀ ਆਪਾਂ ਨੂੰ। ਤੇ ਜਿਹੜਾ ਬਾਹਰਲਾ ਮਾਲ ਹੁੰਦਾਗਾ ਉਹਦਾ ਰੇਟ ਦਾ ਬਾਈ ਬਾਹਰ ਦਾ ਫਰਕ ਹੋਊਗਾ, ਉਹਨਾਂ ਨੇ ਵਿਚਾਰਿਆਂ ਨੇ ਰੋਟੀ ਖਾਣੀ ਆ, ਠੀਕ ਹੈ ਨਾ। ਤੇ ਉਹਦਾ ਹਰੀ ਮਿਰਚ ਦਾ ਰੇਟ ਕੀ ਹੋ ਗਿਆ ਬਾਈ ਜੀ? ਉਹ ਹੋ ਗਿਆ 12 ਰੁਪਏ ਕਿਲੋ। ਤੇ ਬਾਕੀ ਤਾਂ ਆਪਾਂ ਸਾਰੇ ਪਤਾ ਕਰ ਲਿਆ ਵੀ ਪਹਾੜੀ ਮਿਰਚਾਂ ਹੋ ਗਿਆ। ਨਿੰਬੂ ਦਾ ਜੀ? ਨਿੰਬੂ ਹੋ ਗਿਆ 80-100 ਰੁਪਏ ਕਿਲੋ, ਠੀਕ ਆ। ਤੇ ਉਹ ਕਿੰਨੇ ਦਾ ਜੀ ਉਹ ਟਿੰਡੋ ਪਏ? ਟਿੰਡੋ ਹੋ ਗਏ ਬਾਈ 10 ਰੁਪਏ ਕਿਲੋ। ਅੰਦਰੋਂ ਵੀਰੋ ਇਕੱਠੀ ਸਬਜ਼ੀ ਮਿਲਦੀ ਹੈ, ਜਿਵੇਂ ਲਿਫਾਫਾ ਮਿਲ ਜਾਂਦਾ ਇਕੱਠਾ, ਤੇ ਇਕੱਠੀ ਸਬਜ਼ੀ ਤੁਹਾਨੂੰ ਸਸਤੀ ਪਊਗੀ। ਮਤੀਰੇ ਦਾ ਕੀ ਰੇਟ ਆ ਬਾਈ? 15 ਰੁਪਏ ਕਿਲੋ ਹੋ ਗਿਆ ਬਾਈ ਮਤੀਰਾ।
ਤੇ ਇਹਦਾ ਬਾਈ ਕਰੇਲੇ ਦਾ ਕੀ ਰੇਟ ਆ?
ਕਰੇਲਾ 15 ਰੁਪਏ ਵਿਕਿਆ ਵੀਰੇ।
ਕੇਲਾ 15। ਤੇ ਉਧਰ ਆਪਣਾ ਪੇਠਾ ਕਿੰਨਾ ਸੀ?
5 ਤੋਂ 7 ਦੇ ਵਿੱਚ ਵਿੱਚ।
ਪੇਠਾ 5 ਤੋਂ 7। ਤੇ ਖੱਖੜੀ ਬਾਈ?
ਖੱਖੜੀ 10 ਰੁਪਏ ਵਿਕੀ ਵੀਰੇ, 2 ਨੰਬਰ।
ਖੱਖੜੀ ਵਿਕੀ 10 ਰੁਪਏ 2 ਨੰਬਰ। ਤੇ ਆ ਬਾਈ ਇਹ ਇੰਨਾ ਸਸਤਾ ਇਹ?
10 ਰੁਪਏ।
ਇਹ ਤਾਜ਼ਾ। ਇਹ 2 ਨੰਬਰ ਦਾ ਕੀ ਹਿਸਾਬ ਹੁੰਦਾ ਹੈਗਾ?
ਬਰੀਕ ਮੀਡੀਅਮ ਸਾਈਜ਼ ਹੈ, 1 ਨੰਬਰ ਵਧੀਆ ਹੁੰਦਾ ਹੈ।
1 ਨੰਬਰ ਦਾ ਕੀ ਰੇਟ ਖਰਬੂਜੇ ਦਾ ਜਿਵੇਂ?
1 ਨੰਬਰ 30 ਵਿਕਿਆ, ਬੋ ਵੀ 40 ਵਿਕਿਆ ਜੀ।
ਠੀਕ ਆ। ਉਹ ਕਿੰਨੇ ਦਾ?
ਉਹ 40 ਰੁਪਏ ਵਿਕਿਆ ਜੀ।
ਆ ਹੈਗਾ 40 ਰੁਪਏ, ਜਿਹੜਾ ਸਭ ਤੋਂ ਸਿਰੇ ਦਾ ਮਾਲ ਹੁੰਦਾ ਬਾਈ, ਇਹ ਹੈਗਾ 40 ਰੁਪਏ ਬੋਵੀ ਖਰਬੂਜਾ ਬਾਈ। ਤੇ ਟਿੰਡੋ ਦਾ ਬਾਈ?
ਟਿੰਡੋ 25 ਰੁਪਏ ਵਿਕੀ ਹੈ ਵੀਰੇ।
ਟਿੰਡੋ ਵਿਕੀ ਆ ਬਾਈ 25 ਰੁਪਏ ਕਿਲੋ। ਜਿਹੜੀ ਉਹ ਪਹਿਲਾਂ ਟਿੰਡੋ ਵਿਖਾਈ ਸੀ ਉਹ ਹੋਰ ਕੁਆਲਿਟੀ ਸੀਗੀ, ਆਹ ਟਿੰਡੋ ਹੋ ਗਈ 25 ਰੁਪਏ ਕਿਲੋ। ਟਮਾਟਰ ਭਾ?
ਟਮਾਟਰ 20 ਰੁਪਏ।
ਟਮਾਟਰ ਹੈਗਾ ਬਾਈ 20 ਰੁਪਏ ਕਿਲੋ। ਤੇ ਹੋ ਗਈ ਬਾਈ ਸਾਰੀਆਂ ਵੈਰਾਈਟੀਆਂ ਨਾਲ। ਮਿਹਰਬਾਨੀ ਬਾਈ ਬਹੁਤ ਬਹੁਤ। ਲੈ ਬਾਈ ਹੁਣ ਸਬਜ਼ੀਆਂ ਦੇ ਰੇਟ ਤਾਂ ਪਤਾ ਹੋ ਗਿਆ, ਤੇ ਹੁਣ ਕਰੀਏ ਫਲਾਂ ਦੇ ਰੇਟ ਪਤਾ। ਕੀ ਹਾਲ ਆ ਬਾਈ? ਹੋਰ ਠੀਕ ਹੈ ਜੀ। ਕੀ ਕੀ ਆਪਣੇ ਕੋਲੇ ਆਈਟਮ ਆ ਜੀ?
ਇਹ ਚੀਕੂ ਹੈ ਜੀ।
ਅੱਛਾ, ਚੀਕੂ ਦਾ ਡੱਬਾ ਕਿੰਨੇ ਦਾ ਬਾਈ ਇਹ?
ਇਹ 400, 390।
400, 390। ਠੀਕ ਹੈ। ਤੇ ਕਿੰਨੇ ਕਿਲੋ ਦਾ ਬਾਈ ਇਹ?
ਇਹ 9.5 ਕਿਲੋ।
9.5 ਕਿਲੋ ਦਾ 400, 390, ਯਾਨੀ 10 ਕਿਲੋ ਹੀ ਹੋ ਗਿਆ।
ਹਾਂ, 10 ਕਿਲੋ।
ਠੀਕ ਹੈ, 40 ਰੁਪਏ ਬਹਿ ਗਿਆ ਜਾਨੀ। ਠੀਕ ਹੈ। ਤੇ ਆਹ ਬਾਈ
ਬੈਟਰੀ।
ਕੀ ਆ ਗਿਆ ਇਹ?
ਮਤੀਰਾ, ਮਤੀਰਾ ਤਰਬੂਜ।
ਮਤੀਰਾ ਆਇਆ। ਇਹ ਕੀ ਰੇਟ ਹੈ?
ਇਹ 22 ਤੋਂ ਲੈ ਕੇ 25 ਰੁਪਏ ਤੱਕ।
ਇਹ ਹੈਗਾ 22 ਤੋਂ ਲੈ ਕੇ 25 ਰੁਪਏ ਤੱਕ। ਤੇ ਕਿੰਨੇ ਕਿੰਨੇ ਕਿਲੋ ਦਾ ਡੱਬਾ ਇਹ?
ਇਹ ਤੋਲ ਕੇ 8 ਕਿਲੋ, 8.5 ਕਿਲੋ ਹੋ 9 ਕਿਲੋ।
ਅੱਛਾ, ਉਹਨਾਂ ਹੋ ਜੇ। ਠੀਕ ਆ, 22 ਤੇ ਠੀਕ ਆ।
ਹਾਂ, ਤੋਲ ਕੇ ਆ।
ਇਹ ਹੋਰ ਕੁਆਲਿਟੀ ਆ ਗਈ, ਜਿਹੜਾ ਟਰਾਲੀ ਵਾਲਾ ਉਹ ਹੋਰ ਕੁਆਲਿਟੀ ਆ।
ਉਹ ਹੈ, ਇਹ ਬੰਗਲੌਰ ਦਾ ਆਂਦਾ, ਉਹ ਦੂਜਾ ਲੋਕਲ ਆਪਣਾ ਪੰਜਾਬ ਦਾ।
ਹਾਂ, ਉਹ ਲੋਕਲ ਆ ਗਿਆ ਪੰਜਾਬ ਦਾ। ਠੀਕ ਆ ਬਾਈ, ਓਕੇ ਜੀ। ਆ ਹੈਗਾ 900 ਰੁਪਏ ਦਾ ਗੱਟਾ ਬਾਈ। ਤੁਹਾਨੂੰ ਦੁਕਾਨ ਵਿਖਾ ਦਈਏ ਗਰਗ ਟ੍ਰੇਡਿੰਗ ਕੰਪਨੀ। ਠੀਕ ਆ, ਗਰਗ ਟ੍ਰੇਡਿੰਗ ਕੰਪਨੀ ਤੇ 900 ਦਾ ਮਿਲ ਜਾਂਦਾ ਬਾਈ। ਲੈ ਬਈ ਨੰਬਰ ਆ ਗਿਆ ਬਾਈ ਦਾ। ਕੋਟਕਪੂਰੇ ਦੇ ਜਿਹੜੇ ਵੀਰ ਭਰਾ ਦੇਖਦੇ ਆ, ਕੋਈ 950, 900, 1000 ਦੇ ਆਸ-ਪਾਸ ਆ ਜਿਹੜਾ ਆਲੂ ਚੱਲ ਰਿਹਾ। ਤੇ ਉਹ ਬਾਈ ਇੱਧਰਲਾ ਉਹ ਇਹ 950 ਆ, ਇਹ 900 ਆ ਬਾਈ, ਤੇ ਇਹ ਹੈਗਾ 950। ਇੱਕ ਵਾਰੀ ਕੁਆਲਿਟੀ ਚੈੱਕ ਕਰ ਲਿਆ ਕਰੋ ਵੀਰੋ। ਠੀਕ ਆ ਬਾਈ ਜੀ, ਓਕੇ। ਆਲੂ ਕਹਿੰਦੇ ਵਧੀਆ ਤੁਰੀ ਜਾਂਦੇ ਆ, ਕਹਿੰਦੇ ਹੁਣ ਤਾਂ ਨਾ ਗੋਲ ਗੱਪਿਆਂ 'ਚ ਵੀ ਘਟਾਉਣ ਲੱਗ ਗਏ ਆਲੂ, ਤੇ ਕੁਲਚਿਆਂ 'ਚ ਵੀ ਘਟਾਉਣ ਲੱਗ ਗਏ ਬਾਈ ਆਲੂ। ਗੰਨੇ ਦਾ ਰੇਟ ਅੱਜ ਦਾ ਕੀ ਹੈ ਜੀ?
ਹਾਂਜੀ, 20 ਰੁਪਏ ਜੀ। ਗੰਢੇ ਆਪਣਾ 13 14 ਰੁਪਏ, 13 14 ਲੈ ਕੇ 18 17।
ਹਾਂਜੀ, 13 14 ਤੋਂ ਲੈ ਕੇ 17 18 ਰੁਪਏ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਬੂ ਜੀ, ਓਕੇ। 13 14 ਰੁਪਏ ਤੋਂ ਲੈ ਕੇ 17 18 ਰੁਪਏ ਜਿਹੜਾ ਬਾਈ ਗੰਢਾਂ ਦਾ ਰੇਟ ਚੱਲੀ ਜਾਂਦਾ। ਤੇ ਆਹ ਬਾਈ ਵੀ ਇੱਕ ਮੂਵੀ ਬਣਾਈ ਜਾਂਦਾ। ਹੋਰ ਬਾਈ ਕੀ ਵਾਲਾ ਮੂਵੀ ਵਾਲਾ? ਠੀਕ ਆ। ਤੇ ਬਾਈ ਆ ਖੁੰਬਾ ਦਾ ਕੀ ਰੇਟ ਆ ਜੀ? ਇਹ 100 ਰੁਪਏ ਡੱਬੀ ਕੇ ਕਿਲੋ? ਅੱਛਾ, ਕਿਲੋ ਹੀ ਹੁੰਦੀ ਹੈ ਇਹ। 100 ਰੁਪਏ ਦੇ 5 ਪੈਕਟ। ਕਿਆ ਬਾਤ ਆ ਯਾਰ, ਹੈਂ ਸਸਤੀ ਹੋ ਗਈ ਬਾਈ ਇਹ। ਲੈ ਬਾਈ ਕਈ ਵਾਰੀ ਆਪਾਂ ਨੂੰ ਆ 50 ਦੀ ਮਿਲਦੀ ਹੈ ਬਾਹਰੋਂ, 40 ਦੀ ਮਿਲਦੀ ਹੈ। ਜੇ ਤੁਸੀਂ ਇਕੱਠੀ ਲੈ ਜਾਓ, ਇਕੱਠੀ ਮਿਲੂਗੀ ਪਰ ਬਾਈ ਇਹ ਕਿ 50 ਦੀ ਵੀ ਮਿਲ ਜੂਗੀ? ਇਕੱਠੀ ਮਿਲੂਗੀ। 100 ਦੀਆਂ 5 ਡੱਬੀਆਂ ਬਾਈ ਮਿਲਣਗੀਆਂ। ਇੱਕ ਜੇ 4-5 ਘਰ ਇਕੱਠੇ ਹੋ ਕੇ ਤੁਸੀਂ ਇੱਕ ਇੱਕ ਡੱਬੀ ਧਰ ਸਕਦੇ ਹੋ। ਤੇ ਅਦਰਕ ਦਾ ਬਾਈ ਰੇਟ ਹੀ? ਅਦਰਕ ਹੋ ਗਿਆ 160 ਰੁਪਏ ਕਿਲੋ। ਆਲੂ ਯਾਰ ਵਧੀ ਜਾਂਦਾ ਬਾਈ ਹਨਾ, ਕਿਉਂ ਟਿਕ ਗਿਆ? ਆਲੂ ਦਾ 1000 ਰੁਪਈਆ ਗੱਟਾ। ਮੈਂ ਉਹਦੇ ਨਾਲ ਕੀਤੀ ਗੱਲ ਕੁਲਚੇ ਵਾਲੇ ਨਾਲ, ਕਹਿੰਦਾ ਬਾਈ ਹੁਣ ਕੁਲਚੇ ਘਟਾ ਦੇ ਆਪਾਂ।
ਹੋਰ ਚੱਲੀਏ ਤੇ ਇੱਧਰ ਆਪਾਂ ਇਹ ਆ ਮਸੰਮੀਆਂ ਦੇ ਰੇਟ ਪਤਾ ਕਰਦੇ ਆ ਤੁਹਾਨੂੰ। ਉਧਰ ਨਾ ਫਲਾਂ ਦੇ ਰੇਟ ਰਹਿ ਗਏ ਸੀਗੇ ਬਾਈ, ਤੇ ਫਲਾਂ ਦੇ ਰੇਟ ਅੱਜ ਆਪਾਂ ਪਤਾ ਕਰਦੇ ਆ ਬਾਈਆਂ ਹੋਰਾਂ ਤੋਂ। ਤੇ ਸਿਆਂ ਦਾ ਬਾਈ ਰੇਟ ਕੀ ਕਰਦਾ ਅੱਜ?
ਸੇਬ 10 ਕਿਲੋ ਡੱਬਾ 1000 ਰੁਪਏ ਦਾ,
10 ਕਿਲੋ ਦਾ ਡੱਬਾ 1000 ਰੁਪਏ ਦਾ, 100 ਰੁਪਏ ਕਿਲੋ।
1300 ਡੱਬਾ 1000 ਰੁਪਏ ਦਾ ਕਰਤਾ ਅੱਜ।
1300 ਦਾ ਡੱਬਾ ਲੈ ਬਾਈ, 1000 ਰੁਪਏ ਦਾ ਕਰਤਾ ਬਾਈ ਨੇ, 100 ਰੁਪਏ ਕਿਲੋ ਸੇ।
ਜੇ ਤੇਰਾ ਨਾਲ ਲੈ ਕੇ ਤਾਂ 950 ਦੇ ਦਿਆਂਗੇ।
ਐ ਤੇਰੀ ਆਹ ਰੁੱਤ 'ਚ ਵੀ ਤੁਹਾਨੂੰ 100 ਰੁਪਏ ਸੇ ਮਿਲ ਜਾਂਦੇ ਆ ਬਾਈ, ਹੋਰ ਕੀ ਚਾਹੀਦਾ ਨਾ। ਆਹ ਰੁੱਤ 'ਚ ਮਹਿੰਗੇ ਹੁੰਦੇ ਨਾ ਸੇ।
ਹਾਂ ਬਿਲਕੁਲ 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 ਬਿਲਕੁਲ।
ਤੇ ਹੋਰ ਆਪਣੇ ਕੋਲੇ ਬਾਈ
ਆ ਪਿਆਜ਼ ਬਈ 20 ਰੁਪਏ ਕਿਲੋ।
ਪਿਆਜ਼ ਤਾਂ ਕਰ ਲਿਆ, ਤੇ ਇੱਧਰ ਫਲ ਹੈ ਨਹੀਂ ਆਪਣੇ ਕੋਲੇ? ਫਲਾਂ ਦੇ ਰੇਟ,
ਹਾਂ, ਫਲਾਂ ਸੀਜ਼ਨ ਗਿਆ ਹੁਣ ਬਸ।
ਫਲਾਂ ਦਾ ਹੈ ਨਹੀਂਗਾ।
ਹਾਂ, ਅੰਬ ਭਾਰਿਆ ਵਧੀਆ ਹੋਵੇ, ਮੌਸਮੀ ਆ ਰਹੀ ਵਧੀਆ।
ਮਸੰਮੀ ਮਸੂਮੀ ਜਾਂ ਅੰਬਾਂ ਦਾ ਰੇਟ ਦੱਸ ਦੇ।
ਹਾਂ, ਅੰਬ ਵਧੀਆ ਲੱਗਿਆ 75 ਰੁਪਏ ਕਿਲੋ ਆ ਰਿਹਾ।
ਅੰਬ ਵਧੀਆ ਵੇਖਿਆ ਬਾਈ 75 ਰੁਪਏ ਕਿਲੋ। ਤੇ ਇਹਦੇ ਬਾਈ ਕੋਲੇ ਮੈਂ ਵੇਖਿਆ ਆੜੂ, ਮੈਂ ਸਾਰੀ ਮੰਡੀ ਦਾ ਗੇੜਾ ਲਾਤਾ, ਆੜੂ ਨਹੀਂ।
ਆੜੂ ਵਿਕੇ 70 ਰੁਪਏ ਕਿਲੋ।
ਆੜੂ ਵਿਕਿਆ ਬਾਈ 70 ਰੁਪਏ ਕਿਲੋ। ਕਿਆ ਬਾਤ।
ਆਲੂ ਬੁਖਾਰੇ ਵਿਕੇ 100 ਰੁਪਏ ਕਿਲੋ।
ਆਲੂ ਬੁਖਾਰੇ ਵਿਕਿਆ 100 ਰੁਪਏ ਕਿਲੋ।
ਚੀਕੂ ਵਿਕੇ 400 ਡੱਬਾ।
ਚੀਕੂ ਕਿੱਥੇ ਆ?
ਹਾਂ ਭਾਈ ਚੀਕੂ
ਲੈ ਬਈ ਆਹ ਡੱਬਾ ਜਿਹੜਾ ਹੈਗਾ ਇਹ 400 ਦਾ ਡੱਬਾ, ਕਿੰਨੇ ਕਿਲੋ ਆ ਬਾਈ ਇਹਦੇ ਚ?
ਇਹ 10 ਕਿਲੋ।
ਇਹ ਹੈਗਾ 10 ਰੁਪਏ ਕਿਲੋ, 40 ਰੁਪਏ ਕਿਲੋ ਬਾਈ ਚੀਕੂ ਤੁਹਾਨੂੰ ਇਹਦੇ ਮਿਲੀ ਜਾਂਦਾ ਮੰਡੀ ਦੇ ਵਿੱਚ। ਤੇ ਮਸੰਮੀਆਂ ਦਾ ਗੱਟਾ ਕਿੰਨੇ ਦਾ ਬਾਈ?
ਮੌਸਮੀ ਦਾ ਕੱਟਾ 1300 ਰੁਪਏ ਦਾ ਜੀ,
ਮਸੰਮੀ ਦਾ ਗੱਟਾ 1300 ਦਾ, ਕਿੰਨੇ ਕਿਲੋ ਇਹ?
20 ਕਿਲੋ ਦਾ।
ਇਹ ਹੈਗਾ ਬਾਈ 20 ਕਿਲੋ ਦਾ 1300 ਦਾ ਗੱਟਾ। ਕਹਿੰਦੇ ਮਸੰਮੀ ਦਾ ਵੇਖੋ ਮਿੱਤਰੋ, ਇਸ ਰੁੱਤ 'ਚ ਵੀ ਮਸੰਮੀ ਮਿਲੀ। ਤੇ ਆਹ ਬਾਈ ਅਨਾਨਾਸ,
ਅਨਾਨਾਸ ਕੀ ਭਾਅ ਬਈ?
ਅਨਾਨਾਸ ਹੈਗਾ ਬਾਈ 45 ਰੁਪਏ ਕਿਲੋ।
ਹੈਲੋ,
ਗੱਟਾ ਪਤਾ ਨਹੀਂ ਹੁਣ ਕਿੰਨੇ ਦਾ, ਕਿੰਨੇ ਦਾ ਬਣੂਗਾ ਬਾਈ?
ਆਇਆ ਨਹੀਂ ਬਈ ਕੱਲ ਤੋਂ ਫਿਰ।
20 ਕਿਲੋ ਦਾ ਗੱਟਾ, 20 ਕਿਲੋ ਦਾ ਗੱਟਾ। ਹਿਸਾਬ ਕਿਤਾਬ ਲਾ ਲਿਓ ਵੀਰੋ, ਹਿਸਾਬ ਕਿਤਾਬ ਜੇ ਆਪਾਂ ਵੀ ਥੋੜੇ ਜਿਹਾ ਉਹੋ ਜਿਹਾ ਹਿਸਾਬ ਕਿਤਾਬ ਆ, ਗੱਟਾ ਤੁਸੀਂ ਲਾ ਲਿਓ ਜੀ ਮਿੱਤਰੋ।
ਅੱਜ ਮਾਰਿਆ ਕਿਹੜਾ? ਅੱਜ ਮਾਰਿਆ ਕਿਹੜਾ?
ਆਹ ਅੰਬਾਂ ਉਂਬਾਂ ਦਾ ਰੇਟ ਬਾਈ ਪਤਾ ਕਰ ਲਿਆ।
ਕੱਲ ਆ ਜੀ
ਹੋਰ ਕੋਈ ਵੈਰਾਈਟੀ ਰਹਿ ਤਾਂ ਨਹੀਂ ਗਈ ਯਾਰ ਆਪਣੇ ਕੋਲੇ? ਇਹਦਾ ਗੱਟਾ ਕਿੰਨੇ ਦਾ ਬਾਈ? ਆ ਬਾਈ ਆਮ ਆਪਾਂ ਨੂੰ 60 ਰੁਪਈਆਂ ਦਾ ਮਿਲਦਾ ਬਾਹਰੋਂ, ਕੋਈ 50 ਲਾਈ ਜਾਂਦਾ, ਕੋਈ 60। ਇੱਥੇ ਆਪਾਂ ਨੂੰ ਕੀ ਰੇਟ ਪਊਗਾ?
ਇੱਥੇ ਹੀ ਸੱਟ ਹੋਈ ਹੈ।
ਇੰਨੇ ਦਾ ਹੀ ਪਊਗਾ।
ਹੋਰ।
ਫੇਰ ਯਾਰ ਤੁਹਾਡੇ ਤੋਂ ਲੈਣ ਦਾ ਫਾਇਦਾ ਕੀ ਆਪਾਂ ਨੂੰ ਗੱਟਾ ਬਾਈ?
ਮਾਲ ਮਾਲ ਦਾ ਫਰਕ ਹੁੰਦਾ।
ਠੀਕ ਆ, ਠੀਕ ਠੀਕ ਹੈ।
ਇਹ ਬੰਗਲੌਰ ਦਾ ਹੁੰਦਾ,
ਜਿਹੜਾ ਉਹ ਬਾਹਰੋਂ ਮਿਲਦਾ ਉਹ ਕੋਈ ਫਰਕ ਹੁੰਦਾ ਹੋਣਾ ਨਾ ਇਹਦੇ ਚ ਬਈ ਇਹਦੇ ਪਾਣੀ ਜ਼ਿਆਦੇ ਆ।
ਉਹ ਕਰਨਾਟਕਾ ਦਾ ਹੁੰਦਾ ਇੱਕ। ਹਾਂ, ਉਹਦੇ ਪਾਣੀ ਦਾ ਫਰਕ ਹੁੰਦਾ।
ਜਦ ਵੀਰ ਭਰਾ ਨੂੰ ਗੱਟਾ ਚਾਹੀਦਾਗਾ 1200 ਦਾ ਬਾਈ, ਲੈਸ ਕਰ ਦੋਗੇ ਜਿਹੜਾ ਵੀਡੀਓ ਵੇਖਿਓ?
ਹਾਂ, 50 ਰੁਪਏ ਹੋਰ ਲੈਸ।
ਲੈ ਬਈ ਆਪਾਂ ਖੜੇ ਆ ਲక్ష్ਮੀ ਫਰੂਟ ਕੰਪਨੀ, ਇੱਥੋਂ ਦਾ ਰੇਟ ਪਤਾ ਕੀਤਾ ਆਪਾਂ। ਇੱਥੇ ਮਿਲਿਆ ਨਾਰੀਅਲ, ਹਾਲੇ ਤੱਕ ਆਪਾਂ ਨੂੰ ਗਾਂਹ ਗੇੜਾ ਕੱਢ ਕੇ ਆਂਦਾ ਹੀ ਨਹੀਂ ਮਿਲੇ। ਤੇ ਇੱਥੋਂ ਜਿਹੜੇ ਵੀਰ ਭਰਾ ਲੈਂਦੇ ਵੀਡੀਓ ਵੇਖ ਕੇ ਆਊਗਾ, ਲੈਸ ਕਰ ਦੇਣਗੇ ਬਾਈ ਨੇ। ਲక్ష్ਮੀ ਫਰੂਟ ਕੰਪਨੀ, ਠੀਕ ਆ ਬਾਈ?
ਓਕੇ।
5 ਨੰਬਰ ਦੁਕਾਨ, ਠੀਕ ਆ ਬਾਈ, ਓਕੇ ਜੀ। ਬਾਈ ਅੱਜ ਕੀ ਰੇਟ ਆ ਲਸਣ ਦਾ ਤੇ ਅਦਰਕ ਦਾ? ਲਸਣ 100 ਰੁਪਈਆ, ਅਦਰਕ ਹੋ ਗਿਆ 170 ਰੁਪਈਏ। ਆ ਬਾਈ ਦਾ ਰੇਟ ਪਤਾ ਕਰੀਦਾ ਬਾਈ ਲਸਣ ਦਾ। ਹੋਰ ਬਾਈ ਠੀਕ ਆ? ਲੈ ਵੀ ਮਿੱਤਰੋ, ਜਿਹਨੂੰ ਭੁੱਖ ਲੱਗਦੀ ਆ ਸਬਜ਼ੀ ਮੰਡੀ ਦੇ ਵਿੱਚ, ਇਹਦੀ ਭੁੱਖ ਲੱਗ ਆਉਂਦੀ ਆ, ਤੇ ਆ ਬਾਈ ਕੋਲੇ ਜ਼ਰੂਰ ਆਇਓ ਜੇ ਨਾਨ ਖਾਣ। ਪੂਰੇ ਘੈਂਟ ਹੁੰਦੇ ਬਾਈ ਨਾਨ ਆਪਣੇ। ਹਾਂ ਨਾ ਨਾ ਬਾਈ ਮਿਹਰਬਾਨੀ, ਮੈਨੂੰ ਵਾਲੇ ਭੁੱਖ ਨਹੀਂ, ਮੈਂ ਬ੍ਰੇਕਫਾਸਟ ਸਵੇਰੇ ਕਰ ਲੈਂਦਾ। ਇਧਰ ਬਾਈ ਹਣੀ ਛਕੀ ਵੀ ਜਾਂਦੇ ਆ, ਨਾ ਨਾ ਮਿਹਰਬਾਨੀ ਬਾਈ। ਤੇ ਇੱਥੇ ਜੇ ਦੁਕਾਨ ਆ ਬਾਈ ਦੀ, ਜਿੱਥੋਂ ਆਪਾਂ ਸਬਜ਼ੀ ਲਈਦੀ ਆ, ਜ਼ਰੂਰ ਖਾਇਆ। ਲੈ ਬਾਈ ਸਬਜ਼ੀ ਲੈਂਦੇ ਲੈਂਦੇ ਆਪਾਂ ਨੂੰ ਲੱਗੀ ਤੇ ਮੈਂ ਕਿਹਾ ਚੱਲ ਪਾਣੀ ਤਾਂ ਕਿੱਥੇ ਮਿਲਣਾ, ਤੇ ਮੈਂ ਕਿਹਾ ਜੂਸ ਹੀ ਪੀ ਗੰਨੇ ਦਾ।
ਲੈ ਬਈ ਮਿੱਤਰੋ, ਇਹ ਸੀਗੇ ਅੱਜ ਦੇ ਤਾਜ਼ੇ ਰੇਟ kotkapura ਮੰਡੀ ਦੇ ਫਲਾਂ ਦੇ, ਸਬਜ਼ੀਆਂ ਦੇ ਤੇ ਸਾਰੇ ਕਾਇ ਦੇ ਰੇਟ ਪਤਾ ਕਰਤੇ। ਤੇ ਚੈਨਲ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਵੀਰੋ, ਆਪਣੀ ਵੀਡੀਓ ਜੇ ਚੰਗੀ ਲੱਗਦੀ ਆ ਸ਼ੇਅਰ ਜਰੂਰ ਕਰ ਦਿਆ ਕਰੋ ਬਾਈ। ਸ਼ੇਅਰ ਕਰਨ ਦਾ ਫਾਇਦਾ ਬਾਈ ਇਹ ਹੁੰਦਾ ਹੈਗਾ, ਹੌਸਲਾ ਅਫਜ਼ਾਈ ਮਿਲਦੀ ਆ ਤੇ ਜਿੰਨੇ ਵੱਧ ਲੋਕ ਵੇਂਦੇ ਆ ਉਹਦੇ ਨਾਲ ਹੀ ਬਈ ਆਪਾਂ ਨੂੰ ਹੌਸਲਾ ਮਿਲਦਾ ਯਾਰ ਵੀ ਹਾਂ ਬੰਦਿਆਂ ਤੱਕ ਵੀਡੀਓ ਪਹੁੰਚ ਗਈ ਆ। ਤੇ ਇੱਕ ਇਹਦਾ ਫਾਇਦਾ ਵੀ ਆ ਵੀਰੋ, ਰੋਜ਼ ਦੇ ਤਾਜ਼ੇ ਤਾਜ਼ੇ ਰੇਟ ਸਾਰੇ ਕਿਸਾਨ ਵੀਰਾਂ ਤੱਕ, ਵਪਾਰੀਆਂ ਤੱਕ, ਖਰੀਦਦਾਰਾਂ ਤੱਕ, ਖਰੀਦਣ ਵਾਲਿਆਂ ਤੱਕ, ਵੇਚਣ ਵਾਲਿਆਂ ਤੱਕ, ਸਾਰਿਆਂ ਤੱਕ ਬਾਈ ਰੇਟ ਆ ਜਿਹੜੇ ਤਾਜ਼ੇ ਪਹੁੰਚ ਜਾਂਦੇ ਆ। ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਮਿੱਤਰੋ, ਦੱਬ ਦਿਆ ਕਰੋ।